Dear students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਟੌਪਿਕ ਕਰਾਂਗੇ ਬੱਚਿਆਂ ਵਿੱਚ ਚੰਗੀਆਂ ਪੜ੍ਹਨ ਰੁਚੀਆਂ ਉਤੇਜਿਤ ਕਰਨ ਲਈ ਯਤਨ। ਬੱਚੇ, ਇਹਦੇ ਵਿੱਚ ਸਿਰਫ ਪੁਆਇੰਟਸ ਜਿਹੜੇ ਐਕਸਪਲੇਨ ਹੀ ਕੀਤੇ ਹੋਏ ਨੇ, ਜਿਹੜੇ ਹੈਡਿੰਗਸ ਕਹਿ ਲਓ ਉਹ ਨਹੀਂ ਦਿੱਤੇ ਹੋਏ। ਇਸ ਕਰਕੇ ਮੈਂ ਤੁਹਾਨੂੰ ਜਿਹੜੀ ਪਹਿਲਾਂ ਵੀਡੀਓ ਪਾਈ ਹੈ, ਉਹਦੇ ਵਿੱਚ ਇਕੱਲੇ ਹੈਡਿੰਗਸ ਆਪ ਬਣਾ ਕੇ ਐਕਸਪਲੇਨ ਕੀਤਾ ਸੀ, ਤੇ ਕੁਝ ਬੱਚਿਆਂ ਨੇ ਕਿਹਾ ਕਿ ਮੈਮ, ਤੁਸੀਂ ਵੀ ਐਕਸਪਲੇਨੇਸ਼ਨ ਸ਼ੋਅ ਕਰਕੇ ਸਾਨੂੰ ਪੜ੍ਹਾ ਦਿਓ। ਕੋਈ ਗੱਲ ਨਹੀਂ ਬੱਚੇ, ਤੇ ਹੈਡਿੰਗ ਤੁਸੀਂ ਨੇ ਮੈਂ ਨਾਲ ਨਾਲ ਦੱਸਦੀ ਵੀ ਜਾਵਾਂਗੀ, ਤੁਸੀਂ ਉਹਦੇ ਵਿੱਚੋਂ ਵੀ ਐਡ ਕਰ ਸਕਦੇ ਹੋ, ਇਹਦੇ ਵਿੱਚੋਂ ਵੀ ਐਡ ਕਰ ਸਕਦੇ ਹੋ। ਪਹਿਲਾਂ ਆਪਾਂ ਇਹਨੂੰ ਐਕਸਪਲੇਨ ਐਕਸਪਲੇਨੇਸ਼ਨ ਨੂੰ ਕਰਾਂਗੇ, ਫਿਰ ਮੈਂ ਉਹਦੇ ਵਿੱਚੋਂ ਹੈਡਿੰਗ ਦੱਸੂੰਗੀ ਤੁਹਾਨੂੰ। ਅਧਿਆਪਕ ਬੱਚਿਆਂ ਦੇ ਪੜ੍ਹਨ ਵਾਲੀਆਂ ਸਕੂਲ ਵਿੱਚ ਨਵੀਆਂ ਆਈਆਂ ਪੁਸਤਕਾਂ ਦੀ ਜਾਣ ਪਛਾਣ ਕਰਾਏ ਅਤੇ ਉਹਨਾਂ ਦੇ ਗੁਣ ਦੱਸਦਿਆਂ ਬੱਚਿਆਂ ਨੂੰ ਪੜ੍ਹਨ ਦੀ ਪ੍ਰੇਰਣਾ ਪ੍ਰਦਾਨ ਕਰੇ। ਹੁਣ ਇਹਦਾ ਮੇਨ ਹੈਡਿੰਗ ਬੱਚੇ ਬਣੇਗਾ ਕਿ ਨਵੀਆਂ ਆਈਆਂ ਕਿਤਾਬਾਂ ਬਾਰੇ ਜਾਣਕਾਰੀ ਦੇਣਾ। ਦੂਸਰਾ ਹੈ, ਪੁਸਤਕਾਲੇ ਵਿੱਚ ਆਈਆਂ ਨਵੀਆਂ ਪੁਸਤਕਾਂ ਦੇ ਰੰਗੀਨ ਅਤੇ ਦਿਨ ਦਿਲ ਖਿੱਚਵੇਂ ਜਿਹੜੇ ਟਾਈਟਲ ਨੇ ਤੇ ਪੁਸਤਕਾਲੇ ਜਾਂ ਸਕੂਲ ਦੇ ਨੋਟਿਸ ਬੋਰਡ ਉੱਤੇ ਲਗਾਏ ਜਾਣ। ਭਾਵ ਕਿ ਜਿੰਨੀਆਂ ਵੀ ਕਿਤਾਬਾਂ ਲਾਇਬ੍ਰੇਰੀ ਦੇ ਵਿੱਚ, ਪੁਸਤਕਾਲੇ ਵਿੱਚ ਨਵੀਆਂ ਆ ਰਹੀਆਂ ਨੇ, ਉਹਨਾਂ ਦੇ ਜਿਹੜੇ ਟਾਈਟਲ ਨੇ, ਉਹਨਾਂ ਦਾ ਜਿਹੜਾ ਫਰੰਟ ਪੇਜ ਹੈ, ਉਹਨਾਂ ਨੂੰ ਸਕੂਲ ਦੇ ਨੋਟਿਸ ਬੋਰਡ ਉੱਤੇ ਲਗਾਉਣਾ। ਹੁਣ ਇਹਦੇ ਵਿੱਚ ਹੈ ਦਿਲ ਖਿੱਚਵੇਂ ਟਾਈਟਲ ਨੋਟਿਸ ਬੋਰਡ ਤੇ ਲਗਾਉਣੇ। ਸਮੇਂ-ਸਮੇਂ ਪਿੱਛੋਂ ਪੁਸਤਕਾਂ ਦੀ ਪ੍ਰਦਰਸ਼ਨੀ ਵੀ ਲਗਾਈ ਜਾਵੇ, ਇਸ ਨਾਲ ਵਿਦਿਆਰਥੀਆਂ ਨੂੰ ਨਵੇਂ ਵਿਸ਼ਿਆਂ ਬਾਰੇ ਜਾਣਕਾਰੀ ਮਿਲੇਗੀ। ਹੁਣ ਇੱਥੇ ਕੀ ਲਿਖਣਾ ਹੈ? ਪੁਸਤਕਾਂ ਦੀ ਪ੍ਰਦਰਸ਼ਨੀ। ਭਾਵ ਜਿਹੜੀਆਂ ਵੀ ਕਿਤਾਬਾਂ ਨਵੀਆਂ ਆ ਰਹੀਆਂ ਨੇ ਲਾਇਬ੍ਰੇਰੀ ਦੇ ਵਿੱਚ ਜਾਂ ਪਹਿਲਾਂ ਵਾਲੀਆਂ ਪਈਆਂ ਨੇ, ਉਹਨਾਂ ਦੀ ਐਗਜੀਬਿਸ਼ਨ ਲਗਾਉਣੀ ਹੈ, ਪ੍ਰਦਰਸ਼ਨੀ ਲਗਾਉਣੀ ਹੈ, ਤੇ ਇਹਨਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਨਵੇਂ ਵਿਸ਼ਿਆਂ ਬਾਰੇ ਜਾਣਕਾਰੀ ਮਿਲੇਗੀ। ਅੱਗੇ, ਅਧਿਆਪਕ ਕਦੀ-ਕਦੀ ਬੱਚਿਆਂ ਨੂੰ ਸੁਆਦਲੀਆਂ ਕਹਾਣੀਆਂ ਸੁਣਾਏ ਅਤੇ ਦੱਸੇ ਕਿ ਸਕੂਲ ਦੇ ਪੁਸਤਕਾਲੇ ਵਿੱਚ ਇਹੋ ਜਿਹੀਆਂ ਸੁਆਦਲੀਆਂ ਕਹਾਣੀਆਂ ਵਾਲੀਆਂ ਬਹੁਤ ਪੁਸਤਕਾਂ ਹਨ, ਜਿਹੜੀਆਂ ਉਹਨਾਂ ਨੂੰ ਪੜ੍ਹਨੀਆਂ ਚਾਹੀਦੀਆਂ ਹਨ। ਭਾਵ ਕਿ ਅਧਿਆਪਕ ਨੇ ਕੀ ਕਰਨਾ ਹੈ? ਬੱਚਿਆਂ ਨੂੰ ਕਲਾਸਰੂਮ ਦੇ ਵਿੱਚ ਕਹਾਣੀਆਂ ਸੁਣਾਉਣੀਆਂ ਨੇ, ਜਿਹੜੇ ਕਿ ਵਧੀਆ ਵਧੀਆ ਹੋਣ, ਇੰਟਰਸਟਿੰਗ ਹੋਣ, ਜਿਨ੍ਹਾਂ ਦੇ ਵਿੱਚ ਬੱਚੇ ਰੁਚੀ ਲੈਣ, ਤੇ ਨਾਲ ਨਾਲ ਅਧਿਆਪਕ ਨੇ ਦੱਸਣਾ ਵੀ ਹੈ ਕਿ ਤੁਸੀਂ ਨੇ ਇਹ ਕਿਤਾਬਾਂ ਲਾਇਬ੍ਰੇਰੀ ਦੇ ਵਿੱਚੋਂ ਲੈ ਕੇ ਪੜ੍ਹਨੀਆਂ ਨੇ ਤੇ ਤੁਸੀਂ ਪੜ੍ਹ ਸਕਦੇ ਹੋ। ਹੁਣ ਇਹਦਾ ਅਸੀਂ ਹੈਡਿੰਗ ਕੀ ਬਣਾਵਾਂਗੇ? ਸੁਆਦਲੀਆਂ ਕਹਾਣੀਆਂ ਸੁਣਾਉਣਾ। ਅਧਿਆਪਕ ਕੋਈ ਸੁਆਦਲੀ ਕਹਾਣੀ ਆਪ ਜਮਾਤ ਵਿੱਚ ਪੜ੍ਹਨੀ ਸ਼ੁਰੂ ਕਰ ਦੇਵੇ। ਜਦੋਂ ਵਿਦਿਆਰਥੀਆਂ ਦੀ ਉਤਸੁਕਤਾ ਵੱਧ ਜਾਵੇ ਤਾਂ ਆਪ ਪੜ੍ਹਨਾ ਛੱਡ ਦੇਵੇ ਅਤੇ ਪ੍ਰੇਰਨਾ ਦੇਵੇ ਕਿ ਅੱਗੇ ਬੱਚੇ ਆਪ ਪੜ੍ਹਨ ਕਿ ਇਸ ਕਹਾਣੀ ਦੇ ਵਿੱਚ ਕੀ ਹੋਇਆ। ਹੁਣ ਇਹਦੇ ਵਿੱਚ ਕੀ ਹੈ? ਕਹਾਣੀ ਅੱਧੀ ਪੜ੍ਹ ਕੇ ਬਾਕੀ ਬੱਚਿਆਂ ਨੂੰ ਪੜ੍ਹਨ ਦੇ ਲਈ ਪ੍ਰੇਰਿਤ ਕਰਨਾ। ਅਗਲਾ ਹੈ, ਅਧਿਆਪਕ ਸਕੂਲ ਵਿੱਚ ਆਉਣ ਵਾਲੇ ਰਸਾਲਿਆਂ ਦਾ ਅਧਿਐਨ, ਅਧਿਐਨ ਹੁੰਦਾ ਪੜ੍ਹਨਾ, ਪਹਿਲਾਂ ਆਪ ਪੜ੍ਹਨੇ ਨੇ, ਆਪ ਪੜ੍ਹਨਾ ਤੇ ਫਿਰ ਬੱਚਿਆਂ ਨੂੰ ਉਹਨਾਂ ਬਾਰੇ ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਹ ਦੱਸਣੀਆਂ ਨੇ, ਤੇ ਇਸ ਗੱਲ ਦੇ ਲਈ ਉਹਨਾਂ ਨੂੰ ਉਤਸ਼ਾਹਿਤ ਕਰਨਾ ਕਿ ਉਹ ਆਪ ਰਸਾਲਿਆਂ ਨੂੰ ਪੜ੍ਹਨ। ਹੁਣ ਇਹਦਾ ਅਸੀਂ ਹੈਡਿੰਗ ਕੀ ਬਣਾਵਾਂਗੇ? ਕਿ ਬੱਚਿਆਂ ਨੂੰ ਰਸਾਲੇ ਪੜ੍ਹਨ ਦੇ ਲਈ ਪ੍ਰੇਰਿਤ ਕਰਨਾ।
ਅੱਗੇ, ਜਿੱਥੋਂ ਤੱਕ ਹੋ ਸਕੇ ਅਧਿਆਪਕ ਵੱਖ-ਵੱਖ ਬੱਚਿਆਂ ਦੇ ਸ਼ੌਕਾਂ ਅਤੇ ਰੁਚੀਆਂ ਬਾਰੇ ਜਾਣਕਾਰੀ ਪ੍ਰਾਪਤ ਕਰੇ ਅਤੇ ਉਹਨਾਂ ਨਾਲ ਸੰਬੰਧਿਤ ਪੁਸਤਕਾਂ ਸਕੂਲ ਪੁਸਤਕਾਲੇ ਲਈ ਖਰੀਦੇ ਅਤੇ ਬੱਚਿਆਂ ਨੂੰ ਪੜ੍ਹਨ ਦੇ ਲਈ ਕਹੇ। ਹੁਣ ਇਹਦਾ ਅਸੀਂ ਹੈਡਿੰਗ ਕੀ ਬਣਾਵਾਂਗੇ? ਬੱਚਿਆਂ ਦੇ ਸ਼ੌਂਕ ਅਤੇ ਰੁਚੀਆਂ ਬਾਰੇ ਜਾਣਕਾਰੀ ਪ੍ਰਾਪਤ ਕਰਨਾ। ਅੱਗੇ ਹੈ, ਬੱਚਿਆਂ ਨੂੰ ਕੋਈ ਨਵਾਂ ਪ੍ਰੋਜੈਕਟ ਦਿੱਤਾ ਜਾਵੇ, ਨਾਲ ਹੀ ਅਧਿਆਪਕ ਕੁਝ ਅਜਿਹੀਆਂ ਪੁਸਤਕਾਂ ਦਾ ਸੁਝਾਅ ਦੇਵੇ ਜਿਹੜੀਆਂ ਉਸ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਵਿੱਚ ਸਹਾਈ ਹੋਣ ਅਤੇ ਸਕੂਲ ਪੁਸਤਕਾਲੇ ਵਿੱਚੋਂ ਪ੍ਰਾਪਤ ਹੋ ਸਕਦੀਆਂ ਹੋਣ। ਹੁਣ ਅਸੀਂ ਇੱਥੇ ਹੈਡਿੰਗ ਬਣਾਵਾਂਗੇ ਕਿ ਬੱਚਿਆਂ ਨੂੰ ਨਵੇਂ ਪ੍ਰੋਜੈਕਟ ਦੇਣੇ। ਬੱਚਿਆਂ ਨੂੰ ਅਖਬਾਰਾਂ ਤੇ ਰਸਾਲਿਆਂ ਤੋਂ ਖਬਰਾਂ ਤੇ ਚੰਗੇ ਵਿਚਾਰ ਨੋਟ ਕਰਕੇ ਸਵੇਰ ਸਭਾ ਵਿੱਚ ਬੋਲਣ ਲਈ ਕਿਹਾ ਜਾਵੇ। ਹੁਣ ਅਸੀਂ ਬੱਚਿਆਂ ਨੂੰ ਇੱਥੇ ਕੀ ਉਹਨਾਂ ਦੇ ਲਈ ਹੈਡਿੰਗ ਬਣਾਵਾਂਗੇ। ਸਭ ਤੋਂ ਪਹਿਲਾਂ ਕਿਵੇਂ ਉਹਨਾਂ ਨੂੰ ਮੋਟੀਵੇਟ ਕਰਨਾ ਕਿ ਤੁਸੀਂ ਨੇ ਮਾਰਨਿੰਗ ਜਿਹੜੀ ਅਸੈਂਬਲੀ ਹੈ, ਸਵੇਰ ਦੀ ਸਭਾ, ਉਹਦੇ ਵਿੱਚ ਬੋਲਣਾ ਅਤੇ ਜਿਹੜੇ ਕੋਈ ਵੀ ਉਹਦੇ ਵਿੱਚ ਚੰਗੇ ਵਿਚਾਰ ਨੇ, ਖਬਰਾਂ ਨੇ, ਉਹ ਤੁਸੀਂ ਨੇ ਨੋਟ ਕਰਨੀਆਂ ਨੇ। ਤਾਂ ਬੱਚੇ ਆਟੋਮੈਟਿਕਲੀ ਪੜ੍ਹਨਗੇ ਅਖਬਾਰ, ਰਸਾਲੇ, ਕਿਤਾਬਾਂ ਵਗੈਰਾ ਅਤੇ ਉੱਥੋਂ ਤਿਆਰੀ ਕਰਕੇ ਸਵੇਰ ਦੀ ਸਭਾ ਦੇ ਵਿੱਚ ਬੋਲਣਗੇ। ਹੁਣ ਅਸੀਂ ਇੱਥੇ ਬਣਾਵਾਂਗੇ ਹੈਡਿੰਗ, ਸਵੇਰ ਦੀ ਸਭਾ ਵਿੱਚ ਬੋਲਣ ਲਈ ਪ੍ਰੇਰਿਤ ਕਰਨਾ। ਨੈਕਸਟ ਹੈ, ਵੱਧ ਕਿਤਾਬਾਂ ਪੜ੍ਹਨ ਵਾਲੇ ਨੂੰ ਇਨਾਮ ਦਿੱਤੇ ਜਾਣ। ਭਾਵ ਕਿ ਜਿਹੜਾ ਬੱਚਾ ਪੁਸਤਕਾਲੇ ਦੇ ਵਿੱਚੋਂ ਕਿਤਾਬਾਂ ਜ਼ਿਆਦਾ ਲੈ ਕੇ ਪੜ੍ਹ ਰਿਹਾ, ਉਹਨਾਂ ਨੂੰ ਇਨਾਮ ਦੇਣੇ ਨੇ। ਇਨਾਮ ਦੇ ਕੇ ਉਹਨਾਂ ਨੂੰ ਪੜ੍ਹਨ ਦੇ ਲਈ ਇਸ ਨੂੰ ਹੋਰ ਪ੍ਰੇਰਿਤ ਕਰਨਾ। ਹੁਣ ਇੱਥੇ ਕੀ ਲਿਖਣਾ ਹੈ? ਇਨਾਮ ਦੇ ਕੇ ਪ੍ਰੇਰਿਤ ਕਰਨਾ। ਡੀਅਰ ਸਟੂਡੈਂਟਸ, ਇਹਦੇ 'ਚ ਮੇਬੀ ਜਿਹੜੇ ਹੈਡਿੰਗਸ ਨੇ ਉਹ ਘੱਟ ਨੇ, ਪਰ ਤੁਸੀਂ ਜਿਹੜੀ ਦੂਸਰੀ ਵਾਲੀ ਵੀਡੀਓ ਤੋਂ ਜ਼ਰੂਰ ਹੈਲਪ ਲੈ ਲਿਓ। Thanks for watching.